ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਫਰਸ਼ ਪਾਉਣ ਦਾ ਕੰਮ ਕਰ ਦਿੱਤਾ ਸ਼ੁਰੂ ਤੇ ਸਵੇਰ ਤੇ ਦਿਖਾਉਂਦੇ ਹੁਣ ਤੁਹਾਨੂੰ ਮੈਂ, ਤੇ ਕਰਦੇ ਆ ਬਲੌਗ ਆਪਾਂ ਸ਼ੁਰੂ। ਤਾਂ ਸ਼ਰਟਾਂ ਵੀ ਖੁਲ੍ਹਾ ਤੀ ਵੀ, ਇੰਨੀ ਗਰਮੀ ਲੱਗੀ ਦੁਪਹਿਰ ਤੇ, ਪਰ ਸਵੇਰੇ ਠੰਡ ਬਹੁਤ ਸੀ ਬਾਈ। ਤੇ ਕਰਦੇ ਵੀਡੀਓ ਸ਼ੁਰੂ। ਲੈ ਬਾਈ, ਹੁਣ ਚੱਲੇ ਆਪਾਂ ਹੁਣ ਮਸ਼ੀਨ ਫਰਸ਼ ਪਾਉਣੇ ਵਾਲੀ। ਲੈ ਵੀ ਮਸ਼ੀਨ ਪਾ ਲਈ। ਚੱਲ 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 ਚੱਲ। ਲੈ ਵੀ ਮਸ਼ੀਨ ਨੂੰ ਮਾਰਦਾ। ਜਿਹੜਾ ਆਹ ਮਟੀਰੀਅਲ ਪਿਆ, ਇਹਨੇ ਘੋਲ ਕੇ ਉਰੇ ਪਾ ਦੇਣਾ, ਫਾਲਤੂ ਇਹ ਪਿਆ। ਤੇ ਲਓ ਬਈ, ਆਹ ਸਾਈਡ ਵੀ ਰੋੜੀ ਦੱਬੂਗੀ ਸਾਰੀ। ਤੇ ਮਸ਼ੀਨ ਇੱਧਰ ਖੜ੍ਹਾਤੀ ਤੇ ਇੱਧਰ ਫਰਸ਼ ਪੈ ਰਿਹਾ ਆਪਣਾ ਨਾ ਆਪਣਾ। ਹਲੇ ਇਹਦੇ ਉੱਪਰ ਟਾਇਲ ਲੱਗੂਗੀ, ਕੱਚਾ ਪਾ ਰਹੇ ਹਲੇ। ਉਹ ਲੈਵਲ ਕੱਢਣ ਲੱਗੇ ਹੋਏ ਉਹ ਖੁੰਝੇ ਦਾ। ਤੇ ਉੱਧਰ ਮਸ਼ੀਨ ਚੱਲਦੀ, ਉਹ ਵੀ ਤੁਹਾਨੂੰ ਦਿਖਾਉਂਦਾ। ਉਧਰ ਘੋਲੂਆ ਤਿਆਰ ਹੋ ਰਿਹਾ। ਤੇ ਉੱਪਰ ਪਿਛਲੀ ਸਾਈਡ ਬਾਦਰਾ ਨਿਕਲਦਾ। ਤੇ ਉਹ ਤੋਂ ਬਾਅਦ ਆਹ ਗੱਬੇ ਵਾਲਾ ਗੈਪ ਕਲੀਅਰ ਕਰੂੰਗੇ ਤੇ ਫਿਰ ਇਹਨੂੰ ਆਹ ਬਾਦਰੇ ਲੱਗੂਗੇ। ਲੈ ਬਾਈ, ਮੌਸਮ ਖੁੱਲ੍ਹ ਗਿਆ ਹੈ, ਤਿੱਖੀ ਧੁੱਪ ਨਿਕਲ ਆਈ ਤੇ ਥੋੜ੍ਹੀ ਹਵਾ ਬੰਦ ਹੋ ਜਾਵੇ ਤੇ ਫੇਰ ਠੰਡ ਘੱਟ ਲੱਗੂਗੀ। ਮਿੱਠੀ ਮਿੱਠੀ ਜਿਹੀ ਹਵਾ ਚੱਲਦੀ ਹੈ। ਹੁਣ ਨਿੱਘ ਜਿਹਾ ਮਿਲਦਾ ਐਨ।
ਤੇ ਲੋ ਬਾਈ, ਸੂਰਜ ਢਲ ਗਿਆ ਐਨ, ਇੱਕ ਝੱਟ ਹੋਰ ਹੈ। ਤੇ ਸ਼ਟਰਿੰਗ ਦਾ ਕੰਮ ਵੀ ਬਸ ਆਪਣਾ ਨਿਬੜਨੇ ਵਾਲਾ ਹੀ ਹੈ। ਕੱਲ੍ਹ ਨੂੰ ਅੱਧੀ ਦਿਹਾੜੀ ਹੋਰ ਲੱਗੂਗੀ, ਫਿਰ ਸ਼ਟਰਿੰਗ ਵਾਲਾ ਕੰਮ ਨਿਬੜ ਜਾਣਾ। ਅੰਦਰ ਫਰਸ਼ ਦਿਖਾਉਂਦਾ ਤੁਹਾਨੂੰ ਮੈਂ। ਦੋ ਕਮਰਿਆਂ ਵਿੱਚ ਤਾਂ ਪੈ ਗਿਆ। ਬਲਦੀ ਲਾਈਟ? ਹੈਂ? ਲਾਈਟ, ਲਾਈਟ ਬਲਦੀ। ਪਿੱਛੇ ਪਿੱਛੇ ਪੈ ਗਿਆ ਸਾਰੇ ਕਮਰਿਆਂ 'ਚ। ਉਹ ਕੁੱਤਿਆਂ ਦੇ ਬੰਦ ਕਰਤਾ, ਕੁੱਤੇ ਵੜ ਜਾਂਦੇ ਰਾਤ ਨੂੰ ਕਈ ਵਾਰ। ਤੇ ਆਹ ਸਾਈਡ। ਆਹ ਖਾਨਾ ਭਰ ਹੋ ਜਾਊਗਾ ਬਸ। ਆਹ ਖਾਨਾ ਭਰ ਹੋ ਜਾਊਗਾ ਫਿਰ, ਬਹੁਤ ਹੈ। ਮੈਂ ਆਹ ਖਾਨਾ ਭਰ ਹੋ ਜਾਵੇ। ਹਾਂ, ਕੱਲ੍ਹ ਨੂੰ ਫਿਰ ਘੱਟੇ ਰਹਿ ਜਾਊਗਾ, ਫਿਰ ਬਾਥਰੂਮ ਰਹਿ ਜਾਊਗੇ ਆਪਣੇ ਮੇਨ ਮੇਨ। ਸ਼ਟਰਿੰਗ ਦਾ ਕੰਮ ਦੇਖੀਏ। ਰਹਿ ਗਿਆ ਵਾ ਥੋੜ੍ਹਾ ਜਿਹਾ।
ਆਈ ਜਾਓ ਵੀਡੀਓ ਬਣਾ ਬਣਾ ਕੇ।
ਦਿਖਾ ਦਈਏ ਲੈਂਟਰ ਪੈਂਦਾ।
ਸਾਨੂੰ ਦੇਖਦਾ ਤਾਂ ਹੈ ਨਹੀਂ, ਸਾਨੂੰ ਕਿਆ ਪਤਾ ਲੱਗਦਾ ਵੀ ਤੁਹਾਡੀ ਵੀਡੀਓ ਬਣਾਈ ਹੈ। ਤੁਹਾਨੂੰ ਕਿਹੜੇ ਚੈਨਲ ਤੇ ਲੱਗੂ?
YouTube 'ਤੇ ਪਤਾ ਲੱਗੂਗਾ।
ਕਿਹੜਾ ਚੈਨਲ?
Mahal Preet Mahal. ਦੱਸੂਗਾ ਤੁਹਾਨੂੰ, ਸ਼ਾਮ ਨੂੰ ਦੱਸ ਕੇ ਜਾਊਂਗਾ।
ਪਹਿਲਾਂ ਮੈਨੂੰ ਫੋਨ ਲੈ ਕੇ ਦੇ।
ਅੱਛਾ, ਆਹ ਫੋਨ 'ਚ ਵੀ ਭਰ ਦਿੰਦੇ ਆ।
ਦੇਖਣ ਵਾਸਤੇ।
ਲੈ ਬਾਈ, ਉਰੇ ਬਸ ਉਹ ਤੱਕ ਪੈਣਾ ਪੱਧਰ।
ਪੌੜੀ ਛੋਟੀ ਆ ਨਾ।
ਇਹ ਡੰਡੇ ਤੇ ਦੇਖ ਕੇ ਪੈਰ।
ਟਣੇ ਵਾਲਾ।
ਮੈਂ ਕਹਿੰਦਾ ਤੇਰੇ ਦੀ ਵੀ ਮੇਰੇ ਦੀ ਵੀ ਬਾਈ।
ਹਾਂ ਹਾਂ।
ਕਹਿੰਦਾ ਬੂਟੇ ਖਰਾਬ ਕਰ ਲਏ ਤੇ ਬਜਰੀ।
ਇਹ ਘਰ ਜੋਗੀ ਰੱਖੇ ਹੋਏ ਆ। ਲੈ ਬਈ, ਉੱਪਰ ਚੜ੍ਹ ਕੇ ਦਿਖਾਉਂਦਾ ਤੁਹਾਨੂੰ ਮੈਂ। ਤੇ ਲੋ ਬਾਈ, ਹੁਣ ਉੱਪਰ ਆ ਗਿਆ ਮੈਂ ਨਾ। ਉੱਪਰ ਦੇਖਣ ਨੂੰ ਤਾਂ ਡਰ ਹੀ ਲੱਗਦਾ ਬਾਈ। ਉੱਪਰ ਤਾਂ ਐਨ ਪਿੰਡ ਦਿਖੇ ਕਰਨਾ ਸਾਡਾ। ਅੱਜ ਮੌਸਮ ਦੇਖੋ ਬਈ ਕਿੰਨਾ ਸਾਫ਼ ਲੱਗਦਾ, ਸਾਰਾ ਪਿੰਡ ਦਿਖਦਾ ਉਰੇ ਤੋਂ ਸਾਡਾ। ਇਹ ਸਾਡਾ ਉਰੇ ਖੁੰਝੇ 'ਚ ਘਰ ਆ ਜਾਂਦਾ ਐਨ। ਤੇ ਫਰੰਟ ਵਾਲੀ ਸਾਈਡ ਉਹ ਜੱਟ। ਇਹ ਵੀ ਕੰਮ ਰਿਕਸ਼ਾ ਵਾਲਾ ਹੀ ਬਈ, ਇਹ ਬਾਹਰਲੀ ਸਾਈਡ ਤੋਂ ਲਮਕਾਉਂਦੇ ਆ। ਮੈਂ ਤਾਂ ਡਰ ਲੱਗਦਾ ਇੱਕ ਵਾਰ ਚਲਾਉਣਾ ਮੈਨੂੰ ਤਾਂ। ਉਹ ਮਾਤਾ ਦਾ। ਉਹ ਸਾਹਮਣੇ ਆਪਣਾ ਬਾਥਰੂਮ। ਇਹਦੇ ਪਰ ਵੀ ਆਪਾਂ ਨੇ ਸ਼ਟਰਿੰਗ ਕਰਵਾ ਕੇ ਲੈਂਟਰ ਨਾਲ ਦੀ ਨਾਲੇ ਪਵਾ ਦੇਣਾ। ਇੱਕ ਨਹੀਂ ਸੋਚ ਰਹੇ ਜੇ ਥੱਲੇ ਆਪਣਾ ਕੰਮ ਨਿਬੜ ਗਿਆ ਜਿਹੜਾ ਟੋਏ ਵਾਲਾ, ਉਹ ਵੀ ਆਪਾਂ ਨੇ ਇਦਾਂ ਹੀ ਪਵਾ ਦੇਣਾ। ਹੁਣ ਦਿਖਾਉਂਦਾ ਤੁਹਾਨੂੰ ਕਿੱਦਾਂ ਚੜਾਉਂਦੇ ਉੱਪਰ। ਇਹ ਰਿਕਸ਼ੇ ਵਾਲਾ ਕੰਮ ਆ ਬਾਈ। ਪਹਿਲਾਂ ਹੀ ਇਹਨਾਂ ਨੇ ਉੱਪਰ ਚੜਾ ਕੇ ਰੱਖੀਆਂ ਹੋਈਆਂ। ਐ ਨਾਪ ਕੇ ਰੱਖ ਹੋਣੀ ਆ। ਆ ਚੜਾਤੀ ਉੱਪਰ।
ਤੇ ਹੁਣ ਚੱਲਦੇ ਥੱਲੇ ਹੀ, ਥੱਲੇ ਆ ਕੇ ਦਿਖਾਉਂਦਾ ਤੁਹਾਨੂੰ ਮੈਂ ਕਿੰਨਾ ਕੁ ਫਰਸ਼ ਪੈਂਦਾ ਅੱਜ, ਕਿੰਨਾ ਕੁ ਨਹੀਂ। ਤੇ ਆਹ ਪਿਛਲੀ ਸਾਈਡ ਆਪਣਾ ਇੰਨਾ ਕੁ ਵਿਹੜਾ ਵੱਜ ਜਾਣਾ, ਪਿਛਲੀ ਬੈਕ ਸਾਈਡ। ਲੈ ਬਈ, ਉੱਪਰ ਤੇ ਆ ਕੇ ਦਿਖਾਤਾ ਤੁਹਾਨੂੰ ਮੈਂ ਸਾਰਾ ਵਿਊ। ਹੁਣ ਦੇਖੋ ਕਿੰਨਾ ਸਾਫ ਸੁਥਰਾ ਲੱਗਦਾ ਤਾ ਐਨ। ਥੱਲੇ ਵੀ ਆਪਣਾ ਪੈ ਚੱਲਿਆ ਬਸ। ਕੱਲ੍ਹ ਨੂੰ ਰਸੋਈ ਤੇ ਕਮਰਾ ਰਹਿ ਜਾਊਗਾ ਤੇ ਥੋੜ੍ਹਾ ਜਿਹਾ ਹਾਲ ਰਹਿ ਜਾਊਗਾ। ਇਹਨਾਂ ਨੇ ਨਾਪ ਲਾ ਕੇ ਰੱਖਿਆ ਹੋਇਆ ਪਹਿਲਾਂ ਹੀ ਆਹ ਕਿ ਇਹਦਾ ਲੈਵਲ ਨੂੰ ਬਜਰੀ ਪੈਣੀ ਹੈ, ਜਿੰਨੀ ਕੁ ਰੋੜੀ ਪੈਣੀ, ਜਿਹੜਾ ਹੁਣ ਆਹ ਦਬਿਆ ਹੋਇਆ ਸੀਗਾ, ਉਰੇ ਰੋੜੀ ਪਾਤੀ। ਹੁਣ ਕੱਲ੍ਹ ਨੂੰ ਇਹਨੂੰ ਕੁੱਟ ਕੇ ਫੇਰ ਇਹਦੇ ਉੱਪਰ ਉਹ ਪਾ ਦੇਣਾ। ਬਾਬਾ ਆ ਮੈਂ ਕਹਿੰਦਾ ਇੱਕ ਗੇਰ ਕੇ ਨਾਲੇ ਆ ਭਾਰ ਹੋ ਜਾਊਗਾ ਇੱਧਰਲਾ।
ਹੈਂ?
ਇੱਕ ਹੋਰ ਗੇਰ ਕੇ।
ਆਹੋ ਆਹੋ।
ਇਹ ਨਹੀਂ, ਇੱਕ ਹੋਰ ਖਾਣਾ।
ਕੋਈ ਨਾ, ਬਾਲਟੀ ਖੁੱਲ੍ਹਮ ਖੁੱਲ੍ਹੀ ਚ ਚਾਹੀਦੀ ਸਾਨੂੰ।
ਹੈਂ?
ਬਾਲਟੀ ਖੁੱਲ੍ਹਮ ਖੁੱਲ੍ਹੀ।
ਹਾਂ, ਸਵੇਰੇ ਤੱਕ ਵਿੱਚ ਵੜ ਜਾਊਂਗਾ।
ਹੈਂ?
ਦੇਖ ਲੈ, ਦਿਹਾੜੀਆ ਮਿਸਤਰੀ ਫਿਰ ਨੂੰ ਔਖਾ ਹੋ ਜਾਂਦਾ।
ਕਿੱਧਰ ਨਾਮ ਆ ਫਿਰ ਤੁਸੀਂ ਕਹਿੰਦੇ ਤਾਂ ਮੈਂ ਆਉਂਦਾ ਨਹੀਂ, ਕਿੱਧਰ ਆਉਂਦਾ ਫਿਰ ਕਹਿੰਦੇ ਜਾਂਦਾ ਨਹੀਂ। ਚੱਲ ਫਿਰ ਤੂੜੀ ਦਾ ਲੇਬਰ।
ਚੱਲ ਯਾਰ, ਠੀਕ ਚੱਲਦੀ ਹੈ। ਚੱਲ ਠੀਕ ਆ। ਮੈਂ ਘੋੜਾ ਹੈ ਸਾਡਾ ਮੈਂ ਘੋੜਾ।
ਹੈਂ?
ਉਰੇ ਆ ਜਾ ਪਹਿਲਾਂ।
ਲੈ ਬਈ ਵੱਧ ਰਹਿਣਾ ਨਾ, ਨਿਬੜ ਗਿਆ। ਇੱਕ ਉਹ ਰਹਿ ਗਈ ਠੋਕਰ ਜੀ ਵਿੱਚ। ਕੱਲ੍ਹ ਨੂੰ ਬਸ ਇਹਨਾਂ ਦਾ ਗੱਬੇ ਗੱਬੇ ਰਹਿ ਜੂਗਾ, ਗੱਬੇ ਗੱਬੇ ਇੱਕ ਗ੍ਰਾਈਂਡਰ ਮਾਰਨਾ ਤੇ ਇੱਕ ਮਗਲੈਲ ਆ। ਲੈ ਬਈ ਆਖਰੀ ਗਾਣਾ ਕਰਦੇ ਕਰਦੇ ਹੁਣ ਆਖਰੀ ਗਾਣਾ ਰਲਿਆ। ਟਾਈਮ ਹੈ 6 ਵੱਜ ਗਏ। ਅਸਲ ਦਿਹਾੜੀ ਹੁਣ ਪੂਰੀ ਹੁੰਦੀ ਹੈ ਇਹਨਾਂ ਦੀ। ਸਵੇਰੇ ਵੀ 9 ਵਜੇ ਆਉਂਦੇ ਆ, 9 ਵਜੇ ਤੋਂ ਲੈ ਕੇ 6 ਵਜੇ ਤੱਕ ਦਿਹਾੜੀ ਪੂਰੀ ਹੁੰਦੀ ਹੈ। ਮਸਾਂ ਹੀ ਬੰਦ ਹੋਈ ਹੈ, ਮਸਾਂ ਹੀ ਬੰਦ ਹੋਈ ਹੈ।
ਚੱਲ।
ਲੈ ਡਾਲਾ ਲਾ ਦੋ ਇਹਦਾ।
ਚੱਕੀ ਗਿਆ ਤਾਂ ਕਰਕੇ ਇੰਨਾ ਘਟ ਗਿਆ।
ਹਾਂ, ਡਾਲਾ ਚੱਕੀ ਆ। ਕਿਆ ਪਤਾ ਫੇਰ ਮੁੜ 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 ਜਾਵੇ। ਲੈ ਬਈ ਕਰਤਾ ਬੰਦ। ਲੈ ਵੀ ਚੱਕ ਕੇ ਨਿਬੇੜ ਦੋ।
ਨਿਬੇੜ ਲਿਆ ਆਹ ਸਮਾਨ।
ਤੇ ਲੋ ਬਾਈ, ਹੁਣ ਵਿਹਲੇ ਹੋਏ ਆ, ਰਾਤ ਹੀ ਹੋ ਗਈ ਤੀ, ਤੁਸੀਂ ਡੈਡੀ ਜੀ ਦੀ ਵੀਡੀਓ ਦੇਖਿਓ। ਤੇ ਹੁਣ ਸਾਰਾ ਕੰਮ ਨਿਬੇੜਤਾ, ਸਿਰਫ ਆਹ ਕਮਰਾ ਰਹਿ ਗਿਆ ਆਪਣਾ। ਤੇ ਬਾਕੀ ਹੁਣ ਕੱਲ੍ਹ ਨੂੰ ਦਿਖਾਵਾਂਗੇ ਕਿੰਨਾ ਕੰਮ ਕਾਰ ਹੁੰਦਾ। ਤੇ ਅੱਜ ਤਾਂ ਇੰਨੇ ਕੰਮ ਕਾਰ ਹੋਇਆ। ਤੇ ਕਰਦੇ ਆਪਾਂ ਵੀਡੀਓ ਬੰਦ। Okay, bye bye.